ਵੈਕੂ ਜੀ ਦਾ ਖਾਲਸਾ ਵਾਹਿਗੁਰੂ ਜੀ ਬਰਕਤ ਦੇ ਗਲੋਬਲ ਸਿਕਿਟੀ ਟੀਮ ਦੇ ਵੱਲੋਂ ਜਿਹੜੀਆਂ ਸੇਵਾਵਾਂ ਗਰਾਉਂਡ ਜ਼ੀਰੋ ਤੇ ਚੱਲ ਰਹੀਆਂ ਨੇ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਹਰ ਘਰ ਤੱਕ ਪਹੁੰਚ ਸਕੀਏ ਇੱਕ ਪ੍ਰੋਪਰਲੀ ਤਰੀਕੇ ਦੇ ਸਿਰ ਅਸੈਸਮੈਂਟ ਕਰ ਸਕੀਏ ਔਰ ਰਾਈਟ ਡਾਇਰੈਕਸ਼ਨ ਦੇ ਵਿੱਚ ਘਰ ਰਾਈਟ ਪਲੈਨਿੰਗ ਦੇ ਵਿੱਚ ਘਰ ਉਹ ਏਡ ਹੈ ਜਿਹੜੀ ਚਾਹੇ ਉਹ ਛੋਟੀ ਤੋਂ ਛੋਟੀ ਹੋਵੇ ਚਾਹੇ ਉਹ ਵੱਡੀ ਤੋਂ ਵੱਡੀ ਹੋਵੇ ਸੋ ਉਹ ਏਡ ਔਰ ਉਹ ਵੇ ਰਮਨ ਉਹਨਾਂ ਘਰਾਂ ਤੱਕ ਪਹੁੰਚਾਈਆਂ ਜਾਂ। ਸੋ ਅੱਜ ਸ਼ੋਰਮ ਬਾਜਵਾਜੀ ਦੀ ਟੀਮ ਰਾਡੀ ਪਾਈ ਮਰੀ ਮੈਮ ਮਰੀ ਸਾਰੇ ਇੱਥੇ ਪਹੁੰਚੇ ਨੇ। ਸੋ ਸਾਡੀ ਕੋਸ਼ਿਸ਼ ਸੀ ਕਿ ਅੱਜ ਅਸੀਂ ਹੁਣੇ ਫੀਲਡ ਦੇ ਵਿੱਚ ਘਰ ਅਸੈਸਮੈਂਟ ਕਰਕੇ ਆਏ ਆ। ਤੇ ਅਸੈਸਮੈਂਟ ਕਰਨ ਦੇ ਦੌਰਾਨ ਇਹਨਾਂ ਨੇ ਖੁਸ਼ਕਰਾਂ ਦੀ ਜ਼ਿੰਮੇਵਾਰੀ ਲਈਤੀ ਹੈ ਕਿ ਅਸੀਂ ਇਹਨਾਂ ਦੇ ਘਰਾਂ ਦੀ ਮੁਰੰਮਤ ਕਰਾ ਕੇ ਉਹਨਾਂ ਨੂੰ ਰੀਬਿਲਡ ਕਰਕੇ ਉਹਨਾਂ ਤੋਂ ਵਾਰਾ ਜਿਆਦਾ ਮੋਰ ਦੇ ਸੇਵਾ ਕਰਨਾ ਚਾਹੁੰਦੇ ਆ। ਸੋ ਮੈਂ ਸਾਰੀ ਇਹਨਾਂ ਦੀ ਟੀਮ ਦਾ ਔਰ ਖਾਸ ਤੌਰ ਤੇ ਮੇਰੀ ਸੋਨਮ ਜੀ ਦੇ ਨਾਲ ਕੱਲ ਰਾਤ ਵੀ ਗੱਲ ਚੱਲ ਰਹੀ ਹੈ ਤੇ ਮੈਂ ਉਹਨਾਂ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਜਿਹੜਾ ਇਹ ਗਰਾਉਂਡ ਪੱਧਰ ਤੇ ਔਰ પ્રોਪਰਲੀ ਅਸੈਸ ਕਰਕੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੈਸਮੈਂਟ ਕਰਕੇ ਉਸ ਤੋਂ ਬਾਅਦ ਡਿਸੀਜਨ ਲੈਣਾ ਔਰ ਉਸ ਤੋਂ ਬਾਅਦ ਐਗਜ਼ੀਕਿਊਸ਼ਨ ਕਰਨਾ ਸੋ ਇਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਸੋਨਮ ਜੀ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਦਾ ਚੜ੍ਹਦੀ ਕਲਾ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਗਲੋਬਲ ਸਿਕਿਟੀ ਟੀਮ ਦੇ ਵੱਲੋਂ ਜਿਹੜੀਆਂ ਸੇਵਾਵਾਂ ਗਰਾਉਂਡ ਜ਼ੀਰੋ ਤੇ ਚੱਲ ਰਹੀਆਂ ਨੇ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਹਰ ਘਰ ਤੱਕ ਪਹੁੰਚ ਸਕੀਏ ਇੱਕ ਪ੍ਰੋਪਰਲੀ ਤਰੀਕੇ ਦੇ ਸਿਰ ਅਸੈਸਮੈਂਟ ਕਰ ਸਕੀਏ ਔਰ ਰਾਈਟ ਡਾਇਰੈਕਸ਼ਨ ਦੇ ਵਿੱਚ ਘਰ ਰਾਈਟ ਪਲੈਨਿੰਗ ਦੇ ਵਿੱਚ ਘਰ ਉਹ ਏਡ ਹੈ ਜਿਹੜੀ ਚਾਹੇ ਉਹ ਛੋਟੀ ਤੋਂ ਛੋਟੀ ਹੋਵੇ ਚਾਹੇ ਉਹ ਵੱਡੀ ਤੋਂ ਵੱਡੀ ਹੋਵੇ ਸੋ ਉਹ ਏਡ ਔਰ ਉਹ ਵਰਮਾ ਉਹਨਾਂ ਘਰਾਂ ਤੱਕ ਪਹੁੰਚਾਇਆ ਜਾ ਸਕਦਾ ਸੋ ਅੱਜ ਸੌਰਮ ਬਾਜਵਾਜੀ ਦੀ ਟੀਮ ਰਾਡੀ ਪਾਈ ਵਰੀ ਮੈਮ ਵਰੀ ਸਾਰੇ ਇੱਥੇ ਪਹੁੰਚੇ ਨੇ ਸੋ ਸਾਡੀ ਕੋਸ਼ਿਸ਼ ਸੀ ਕਿ ਅੱਜ ਅਸੀਂ ਹੁਣੇ ਫੀਲਡ ਦੇ ਵਿੱਚ ਘਰ ਅਸੈਸਮੈਂਟ ਕਰਕੇ ਆਏ ਹਾਂ ਤੇ ਅਸੈਸਮੈਂਟ ਕਰਨ ਦੇ ਦੌਰਾਨ ਇਹਨਾਂ ਨੇ ਖੁਸ਼ਕਰਾਂ ਦੇ ਜ਼ਿੰਮੇਵਾਰੀ ਲੈਂਦੀ ਹੈ ਕਿ ਅਸੀਂ ਇਹਨਾਂ ਦੇ ਘਰਾਂ ਦੀ ਮੁਰੰਮਤ ਕਰਾ ਕੇ ਉਹਨਾਂ ਨੂੰ ਰੀਬਿਲਡ ਕਰਕੇ ਉਹਨਾਂ ਦੁਆਰਾ ਇਹਨਾਂ ਦਾ ਮੋੜ ਦਾ ਸੇਵਾ ਕਰਨਾ ਚਾਹੁੰਦੇ ਹਾਂ ਸੋ ਮੈਂ ਸਾਰੀ ਇਹਨਾਂ ਦੀ ਟੀਮ ਦਾ ਔਰ ਖਾਸ ਤੌਰ ਤੇ ਮੇਰੀ ਸੋਨਮ ਜੀ ਦੇ ਨਾਲ ਕੱਲ ਰਾਤ ਦੀ ਗੱਲ ਚੱਲ ਰਹੀ ਹੈ ਤੇ ਮੈਂ ਉਹਨਾਂ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਜਿਹੜਾ ਇਹ ਗਰਾਉਂਡ ਪੱਧਰ ਤੇ ਔਰ ਪ੍ਰੋਪਰਲੀ ਅਸੈਸ ਕਰਕੇ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੈਸਮੈਂਟ ਕਰਕੇ ਉਸ ਤੋਂ ਬਾਅਦ ਡਿਸੀਜਨ ਲੈਣਾ ਔਰ ਉਸ ਤੋਂ ਬਾਅਦ ਐਗਜ਼ੀਕਿਊਸ਼ਨ ਕਰਨਾ ਸੋ ਇਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਸੋਨਮ ਜੀ ਦਾ ਧੰਨਵਾਦ ਕਰਦਾ ਮਾਈਕ ਜੀ ਕੋ ਸੰਗਤ ਵਾਹਿਗੁਰੂ ਜੀ ਕੀ ਫਤਿਹ ਸਦਾ ਚੱਲਦਾ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ YouTube ਚੈਨਲ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ